ਉਹ ਰਾਧਾ ਸੁਆਮੀ ਵਾਲਿਆਂ ਦਾ ਡੇਰਾ ਹੈ ਜੋ ਬਿਲਕੁਲ ਝਖੇੜੇ ਦੇ ਨਾਲ ਤਹਿਸ ਨਹਿਸ ਕਹਿ ਸਕਦੇ ਆ, ਕਿਉਂਕਿ ਜਿਸ ਤਰ੍ਹਾਂ ਤਸਵੀਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਪੂਰਾ ਢਹਿ ਚੁੱਕਿਆ, ਕਿਉਂਕਿ
Barnala road ਹੈ ਤੇ Barnala road ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਬੰਦ ਹੋ ਗਿਆ ਹੈ ਤੇ ਜੀਸੀਬੀ ਲੱਗੀ ਹੋਈ ਹੈ ਰਾਹ ਨੂੰ ਸੈੱਟ ਕਰਨ ਦੇ ਲਈ, ਰਾਹ ਨੂੰ ਸਾਫ਼ ਕਰਨ ਦੇ ਲਈ। ਬਹੁਤ ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ। ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਮੌਸਮ ਵਿਭਾਗ ਵੱਲੋਂ ਇਹ ਕਿਹਾ ਜਾ ਰਿਹਾ ਸੀ ਵੀ ਭਾਰੀ ਮੀਂਹ ਆਉਣਾ, ਪਰ ਮੀਂਹ ਦੇ ਨਾਲ ਅੱਜ ਝਖੇੜਾ ਵੀ ਨਜ਼ਰ ਆ ਰਿਹਾ। ਇਹ Barnala road ਹੈ ਤੇ Barnala road ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਬੰਦ ਹੋ ਗਿਆ ਹੈ ਤੇ ਜੀਸੀਬੀ ਲੱਗੀ ਹੋਈ ਹੈ ਰਾਹ ਨੂੰ ਸੈੱਟ ਕਰਨ ਦੇ ਲਈ, ਰਾਹ ਨੂੰ ਸਾਫ਼ ਕਰਨ ਦੇ ਲਈ। ਬਹੁਤ ਲੋਕ ਹੈ ਜਿਹੜੇ ਮੁਸ਼ਕਲ ਦੇ ਵਿੱਚ ਖੜੇ ਨੇ ਕਿਉਂਕਿ ਅੱਗੇ ਜਾਣਾ, ਪਰ ਤੁਸੀਂ ਦੇਖ ਸਕਦੇ ਹੋ ਇਸ ਵਕਤ ਹਾਲਾਤ ਕੀ ਨੇ। ਇੱਥੋਂ ਦੇ ਲੋਕ ਖੜੇ ਆ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਪਰ ਤੁਸੀਂ ਮੈਂ ਪਿੱਛੇ ਕਹੂੰਗਾ ਤਸਵੀਰ ਦਿਖਾ ਦਿਓ। ਪਿੱਛੇ ਵੱਡੀ ਗਿਣਤੀ ਦੇ ਵਿੱਚ ਦਰਖਤ ਇਸ road ਤੇ ਡਿੱਗੇ ਹੋਏ ਹੈ ਤੇ ਇਹ ਵੀ ਗੱਲਬਾਤ ਕਰਾਂਗੇ ਵੀ ਜਾਨ ਦਾ ਨੁਕਸਾਨ ਕਿਸੇ ਦਾ ਹੋਇਆ ਹੈ ਜਾਂ ਬਚ ਚੁੱਕੇ ਹੈ। ਪਰ ਇਧਰ ਜੀਸੀਬੀ ਮਸ਼ੀਨ ਦੇਖ ਸਕਦੇ ਹੋ, ਇਧਰ ਲੱਕੜਾਂ ਦੇ ਟੋਟੇ ਕਰਕੇ, ਕਿਉਂਕਿ ਕੋਈ ਛੋਟੇ ਦਰਖਤ ਨਹੀਂ, ਬਹੁਤ ਵੱਡੇ ਵੱਡੇ ਦਰਖਤ ਡਿੱਗੇ ਹੈ ਤੇ ਇਹ ਦਰਖਤ ਇੱਥੋਂ ਸਾਈਡ ਤੇ ਕੀਤੇ ਜਾ ਰਹੇ ਹੈ ਤਾਂ ਜੋ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਨਾ ਹੋਵੇ। ਆਹ ਦੇਖ ਸਕਦੇ ਹੋ ਤਸਵੀਰਾਂ ਦਿਖਾ ਦਿਓ ਤੁਸੀਂ। ਤੁਹਾਨੂੰ ਇਸ ਵਕਤ ਹਾਲਾਤ ਦਿਖਾ ਰਿਹਾ ਹੈ, ਇਹ ਹਾਲਾਤ Barnala road ਦੇ ਆ। ਲੋਕਾਂ ਨਾਲ ਗੱਲਬਾਤ ਕਰਾਂਗੇ ਆਪਾਂ, ਲੋਕ ਖੜੇ ਆ ਇੱਥੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਜਿੱਦਾਂ ਅੱਜ ਝਖੇੜਾ ਆਇਆ, ਇਸ ਤੋਂ ਪਹਿਲਾਂ ਝਖੇੜਾ ਵੇਖਿਆ ਏਦਾਂ?
ਨਹੀਂ ਬਾਈ, ਇਹ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ, 60 ਸਾਲ ਦੇ ਹੋ ਚੱਲੇ ਤੇ ਪਹਿਲੀ ਵਾਰ ਦੇਖ ਰਹੇ ਹਾਂ ਅੱਜ।
ਅੱਛਾ।
ਜਮਾਂ ਪਹਿਲੀ ਵਾਰ।
ਆ ਬਾਈ
ਇੱਦਾਂ ਹੀ ਪੱਟ ਕੇ ਜਾਣਾ ਤਾਂ ਸੜਕ ਤੇ ਯਾਰ, ਕਮਾਲ ਕਰਤੀ ਯਾਰ ਜਮਾਂ।
ਉੱਚੀ ਬੋਲੋ ਬਈ ਮਾੜਾ ਜਿਹਾ। ਇਹ ਬਈ ਔਰ road ਸਾਰਾ ਜਾਮ ਹੋ ਗਿਆ
ਜਮਾਂ ਸਾਰਾ ਜਲਾਲ ਤੱਕ।
ਜੀ ਆ ਜਾਓ ਹੋਰ ਇੱਧਰ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਲੱਗ ਚੁੱਕਿਆ ਹੈ।
ਵੱਡੀ ਟ੍ਰੈਫਿਕ ਲੱਗ ਚੁੱਕੀ ਆ।
ਬਹੁਤ ਗੱਡੀਆਂ ਪਿੱਛੇ ਖੜੀਆਂ ਹੋਈਆਂ ਤੇ ਕੁਝ ਕੁ ਲੋਕ ਆਪਣਾ ਰਸਤਾ ਬਦਲ ਕੇ ਇੱਥੋਂ ਦੀ ਲੰਘ ਚੁੱਕੇ ਆ। ਹਾਲਾਤ ਵਿਖਾ ਰਹੇ ਹਾਂ ਇਸ ਵਕਤ ਤੁਹਾਨੂੰ, ਜਿੱਥੇ ਮੌਸਮ ਵਿਭਾਗ ਵੱਲੋਂ ਪਹਿਲਾਂ ਕਿਹਾ ਜਾ ਰਿਹਾ ਸੀ।
Bhagta to Barnala road
ਇਹ bhagata to Barnala ਨੂੰ ਜਾਂਦਾ ਹੋਇਆ road ਹੈ। ਕਰਦੇ ਆ ਬਾਈ, ਕਦੇ ਐਡਾ ਝਖੇੜਾ ਦੇਖਿਆ ਜਿੱਡਾ ਅੱਜ ਝਖੇੜਾ ਆਇਆ?
ਨਹੀਂ ਬਾਈ ਜੀ, ਨਹੀਂ ਨਹੀਂ, ਪਿਛਲੀ ਵਾਰ ਤਾਂ ਸੀ ਗੜਿਆਂ ਦੀ ਬਹੁਤ ਜ਼ਿਆਦਾ ਮਾਰ ਸੀ, ਪਰ ਝਖੇੜਾ ਐਡਾ ਭੈੜਾ ਨਹੀਂ। ਹਾਂ, ਇੰਨੀ ਸਾਈਡ ਨਹੀਂ ਸਪੀਡ।
ਦੇਖੋ ਹਨਾ ਵੀ ਕਿੰਨਾ road ਬੰਦ ਹੋਇਆ ਪਿਆ।
ਹਾਂਜੀ ਹਾਂ, road ਤੋਂ ਡੇਰੇ ਦਾ ਵੀ ਦੇਖੋ ਕੀ ਹਾਲ ਹੈ।
3-4 ਕਿਲੋਮੀਟਰ ਬਾਅਦ ਤੇ ਬੰਦ ਹੈ।
ਜੀ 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 ਜੀ।
ਉਹ ਡੇਰਾ ਦੇਖ ਸਕਦੇ ਹੋ, ਰਾਧਾ ਸੁਆਮੀ ਦਾ ਡੇਰਾ, ਉਹ ਜਿਹੜਾ ਬਿਲਕੁਲ ਸਾਹਮਣੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਉਹ ਅਗਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਉਹ ਰਾਧਾ ਸੁਆਮੀ ਵਾਲਿਆਂ ਦਾ ਡੇਰਾ ਹੈ ਜੋ ਬਿਲਕੁਲ ਝਖੇੜੇ ਦੇ ਨਾਲ ਤਹਿਸ ਨਹਿਸ ਕਹਿ ਸਕਦੇ ਆ, ਕਿਉਂਕਿ ਜਿਸ ਤਰ੍ਹਾਂ ਤਸਵੀਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਪੂਰਾ ਢਹਿ ਚੁੱਕਿਆ, ਕਿਉਂਕਿ ਉੱਪਰ ਸ਼ੈੱਡ ਪਾਇਆ ਹੁੰਦਾ ਜੋ ਹਾਲ ਦੇ, ਉਹ ਵੀ ਬਿਲਕੁਲ ਢਹਿ ਗਿਆ ਹੈ। ਉਸ ਤੇ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਉਹ ਬਿਲਕੁਲ ਢਹਿ ਚੁੱਕਾ ਹੈ। ਇਹ ਕੁਝ ਦਿਨ ਪਹਿਲਾਂ ਵੀ ਮੌਸਮ ਨੇ ਇਸ ਚੀਜ਼ ਤੋਂ ਅਲਰਟ ਕਰ ਦਿੱਤਾ ਸੀ ਕਿ ਭਾਰੀ ਝਖੇੜਾ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਆ ਸਕਦਾ ਹੈ, ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਗੜੇਮਾਰੀ ਹੋ ਸਕਦੀ ਹੈ। ਜਿਸ ਤਰ੍ਹਾਂ ਪਿਛਲੀ ਵਾਰ ਵੀ ਗੜੇਮਾਰੀ ਦਾ ਮੌਸਮ ਤਾਂ ਜ਼ਰੂਰ ਹੋਇਆ ਸੀ, ਪਰ ਐਡਾ ਵੱਡਾ ਝਖੇੜਾ ਨਹੀਂ ਕਦੇ ਵੇਖਿਆ। ਆਸੇ-ਪਾਸੇ ਦੇ ਲੋਕ ਵੀ ਇਹ ਕਹਿੰਦੇ ਆ ਕਿ ਪਹਿਲੀ ਵਾਰ ਵੇਖਿਆ ਕਿ ਜਿਸ ਤਰੀਕੇ ਨਾਲ ਇਹ road ਜਾਮ ਹੋਇਆ, ਇਸ ਤੋਂ ਪਹਿਲਾਂ ਕਦੇ ਨਹੀਂ ਹੋਇਆ ਸੀ। ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਜਿਹੜੇ।
ਬਾਈ, ਐਡਾ ਝਖੇੜਾ ਆਇਆ, ਇਹ ਤੋਂ ਪਹਿਲਾਂ ਐਡਾ ਕੋਈ ਝਖੇੜਾ ਦੇਖਿਆ ਵੀ ਸਾਰਾ road ਹੀ ਬੰਦ
ਨਹੀਂ, ਐਡਾ ਝਗੜਾ ਨਹੀਂ ਦੇਖਿਆ। ਇਹ ਟਰਨਾਡੋ ਸੀਗਾ ਜੀ, ਇਹ ਜਿਹੜਾ ਆਪਣੇ ਬਾਬਰੋਲਾ ਕਹਿੰਦੇ ਉਹ ਸੀ ਇਹ।
ਜੀ।
ਹਾਂਜੀ ਇਹ ਆਪਾਂ ਨਹੀਂ ਦੇਖਿਆ ਇਸ ਤੋਂ ਪਹਿਲਾਂ ਵੀ ਇਹ।
ਜੀ।
ਪਰ ਆਇਆ ਸੀ ਪਰ।
ਹਾਂਜੀ।
ਨਹੀਂ, ਪਰ
ਪਰ ਆਇਆ ਸੀ।
ਅੱਛਾ।
ਪਰ ਗੜੇਮਾਰੀ ਹੋਈ ਸੀ।
ਹਾਂ, ਭਗਤ ਵੀ ਅੱਜ ਗੜੇ ਬਹੁਤ ਸਿੱਟੇ ਆ ਸਾਡੇ ਕੋਲ, ਬਹੁਤ ਚੱਕੇ ਆ।
ਜੀ।
ਜੀ।
ਬਾਈ, ਇਹ ਪੂਰਾ road ਬੰਦ ਹੋ ਗਿਆ ਇਸ ਵਕਤ ਹਨਾ, ਲੰਮਾ ਰਾਹ ਬੰਦ ਹੋ ਗਿਆ।
ਹਾਂਜੀ ਹਾਂਜੀ, ਸਾਰਾ ਭਗਤੇ ਤੱਕ ਕਹਿੰਦੇ ਬੰਦ ਆ ਜੀ, ਬਹੁਤ ਜ਼ਿਆਦਾ ਨੁਕਸਾਨ ਦੱਸ ਰਹੇ।
ਇਹ ਭਗਤੇ ਤੱਕ ਬੰਦ ਹੈ ਬਾਈ?
ਹਾਂ, ਭਗਤੇ ਤੱਕ ਬੰਦ ਦੱਸ ਰਹੇ ਆ ਜੀ, ਬਹੁਤ ਜ਼ਿਆਦਾ ਜੀ।
ਜੀ, ਤਾਂ ਬਾਈ ਦੇ ਕਹਿਣ ਮੁਤਾਬਕ ਇਹ Barnala road ਜੋ ਭਗਤੇ ਨੂੰ ਜਾਂਦਾ ਹੈ, ਉਹ ਜਲਾਲ ਤੋਂ ਲੈ ਕੇ ਭਗਤੇ ਤੱਕ ਜਿਹੜਾ ਪੂਰਾ ਬੰਦ ਹੋ ਗਿਆ ਹੈ, ਕਿਉਂਕਿ ਇਸ ਤਰੀਕੇ ਨਾਲ ਝੱਖੜ ਆਇਆ, ਤੂਫਾਨ ਆਇਆ, ਜਿਹਦੇ ਨਾਲ ਦਰਖਤ ਡਿੱਗੇ ਆ ਤੇ road ਬੰਦ ਹੋ ਗਿਆ। ਇੰਨਾ ਜਿਹੜੇ ਅੱਜ ਹਨੇਰੀ ਆਈ ਆ, ਤੂਫਾਨ ਆਇਆ, ਕਦੇ ਵੇਖਿਆ ਇੰਨਾ ਕਦੇ?
ਨਹੀਂ ਬਾਈ ਜੀ, ਜਾਣੀ ਕਿ ਸਾਡੀ ਤਾਂ ਉਮਰ ਛੋਟੀ ਆ, ਸਾਡੇ ਬਜ਼ੁਰਗ ਦੱਸਦੇ ਉਹਨਾਂ ਨੇ ਵੀ ਨਹੀਂ ਕਦੇ ਵੇਖੀ ਜੀ ਇਹ ਚੀਜ਼।
ਇਹ ਬਈ road ਕਿੱਥੋਂ ਤੱਕ ਬੰਦ ਹੋਇਆ? ਕਿਉਂਕਿ ਕਈ ਕਈ ਹੁੰਦੇ ਵੀ ਭਗਤੇ ਤੱਕ ਬੰਦ ਹੋ ਗਿਆ।
ਨਹੀਂ ਜੀ, ਇਹ ਜੀ ਸਿਰਫ 3 ਕਿਲੋਮੀਟਰ ਦੀ, ਜਾਣੀ ਕਿ ਹਮੀਰਗੜ੍ਹ ਦੇ ਅੱਡੇ ਤੋਂ ਲੈ ਕੇ ਇਹ ਜਾਣੀ ਕਿ ਰੈਂਸ ਪੰਪ ਆਉਂਦਾ ਜੀ bhagta road, Barnala road ਤੇ, ਉੱਥੋਂ ਤੱਕ ਹੀ ਬੰਦ ਹੋਇਆ ਜੀ।
ਜੀ, ਤੇ ਪ੍ਰਸ਼ਾਸਨ ਕਰ ਰਿਹਾ ਬਈ ਕੋਸ਼ਿਸ਼ ਕਰ
ਹਾਂਜੀ, ਨਾਲ ਦੀ ਨਾਲ ਆ ਗਈਆਂ ਟੀਮਾਂ, ਪਹੁੰਚ ਗਈਆਂ ਪ੍ਰਸ਼ਾਸਨ ਦੀਆਂ, ਜਾਣੀ ਕਿ ਪਿੰਡ ਦੇ ਵਾਸੀਆਂ ਦਾ ਵੀ ਸਹਿਯੋਗ ਆ, ਜਾਣੀ ਕਿ ਨਾਲ ਨਾਲ ਕੰਮ road ਚਾਲੂ ਕਰਨਾ ਜੀ।
ਸੜਕ ਸੁਰੱਖਿਆ ਫੋਰਸ
ਜੀ, ਕੀ ਕੀ ਐਸਐਸਐਫ ਪਹੁੰਚ ਗਈ? ਕਿਉਂਕਿ ਸੜਕ ਸੁਰੱਖਿਆ ਫੋਰਸ ਦਾ ਵੀ ਹੱਕ ਬਣਦਾ।
ਹਾਂਜੀ, ਜ਼ਰੂਰ ਬਣਦਾ ਜੀ ਉਹਨਾਂ ਦਾ, ਕਿਉਂਕਿ ਜਦੋਂ ਦੂਰ ਦੇ ਆਏ ਵੇ ਉਹਨਾਂ ਨੂੰ ਦਿੱਕਤ ਆ ਰਹੀ ਹੈ ਜੀ ਘਰੇ ਜਾਣ ਦੀ ਵੀ। ਇੱਥੇ ਨੁਕਸਾਨ ਹੋਇਆ ਬੰਦਾ ਨਹੀਂ, ਗੱਡੀ ਗੁੱਡੀ ਦਾ ਬਹੁਤ ਨੁਕਸਾਨ ਹੋਇਆ ਜੀ।
ਜੀ, ਆ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿਓ ਹੋਰ ਅੱਗੇ।
ਜੀ, ਆ ਫੈਕਟਰੀ ਸੀ ਸਾਰੀ,
ਉਹ ਚਾਦਰਾਂ ਤਾਂ ਚੜੀਆਂ ਪਈਆਂ ਨੇ।
ਜੀ, ਉਹ
ਦਰਖਤਾਂ ਦੇ ਟੂਸੇ ਵੀ ਨਹੀਂ ਸਕਦੇ ਜੀ।
ਹਾਂ, ਚਾਦਰਾਂ ਵੇਖੋ ਤਾਂ ਆ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਤਸਵੀਰ ਦਿਖਾ ਦੂੰਗਾ, ਆ ਜਾਓ।
ਉਹ ਵੇਖੋ ਚਾਦਰਾਂ।
ਚਾਦਰਾਂ। ਹਾਂ ਬਾਈ, ਜਿਵੇਂ ਪੂਰੀ ਆਪਾਂ ਫੈਕਟਰੀ ਦੀ ਗੱਲ ਕਰੀਏ, ਪੂਰੀ ਟੁੱਟ ਗਈ ਹੈ, ਚਾਦਰਾਂ ਇਹ ਇੰਨੀਆਂ ਉੱਡ ਉੱਡ ਕੇ ਦਰਖਤਾਂ ਤੇ ਚੜ ਗਈਆਂ, ਇਹ ਕਦੇ ਵੇਖਿਆ ਕਦੇ ਅੱਗੇ?
ਨਹੀਂ ਜੀ।
ਜੀ, ਤੇ ਇਹਦੇ ਵਿੱਚ ਬਾਈ ਕੋਈ ਜਾਨ ਦਾ ਨੁਕਸਾਨ ਤਾਂ ਨਹੀਂ ਹੋਇਆ?
ਇੱਥੇ ਨਹੀਂ ਹੋਇਆ ਬਾਈ, ਉਹ ਸੈਲਰ 'ਚ ਹੋਇਆ।
ਜੀ, ਸ਼ੈਲਰ ਕੀ ਹੋਇਆ ਬਾਈ?
ਇੱਕ ਮੌਤ ਹੋਈ ਇੱਕ ਦੋ ਬੰਦਿਆਂ ਦੀ।
ਜੀ, ਆ ਤੁਸੀਂ ਦੇਖ ਸਕਦੇ ਹੋ, ਬੜੀ ਮੰਦਭਾਗੀ ਖਬਰ ਹੈ। ਇੱਧਰ ਵੀ ਜਾਵਾਂਗੇ, ਵੇਖਾਂਗੇ, ਪੂਰੀ ਗੱਲਬਾਤ ਕਰਾਂਗੇ।
ਜੀ।